ਕੀ ਲੱਗਿਆ ਕਿ ਤੁਹਾਨੂੰ ਕਮੀਆਂ ਹੈਗੀਆਂ ਨੇ Amritsar ਦੇ ਵਿੱਚ, ਚਾਹੇ ਉਹ ਸਵੱਛ ਭਾਰਤ ਅਭਿਆਨ ਚੱਲ ਰਿਹਾ ਪਰ ਉਸ ਦੇ ਬਾਵਜੂਦ ਵੀ ਕੂੜੇ ਦੀ ਵੱਡੀ ਸਮੱਸਿਆ ਹੈ, ਟ੍ਰੈਫਿਕ ਦੀ ਵੱਡੀ ਸਮੱਸਿਆ ਹੈ, ਤੁਹਾਡੇ ਧਿਆਨ 'ਚ ਕਿਹੜੀਆਂ ਕਿਹੜੀਆਂ ਚੀਜ਼ਾਂ ਆਈਆਂ ਨੇ ਹੁਣ ਤੱਕ?
ਜੀ, ਮੈਂ ਤਕਰੀਬਨ ਮੈਂ ਜਿਸ ਤਰ੍ਹਾਂ ਆਊਟਸੈਟ ਤੇ ਦੱਸਿਆ, ਤਕਰੀਬਨ ਦੋ ਹਫ਼ਤੇ ਮੈਨੂੰ ਹੋ ਗਏ ਨੇ। ਕੁਝ ਇੱਕ ਚੀਜ਼ਾਂ ਅਸੀਂ ਜਿਹੜੀ ਜਿਹੜੀਆਂ ਚੀਜ਼ਾਂ ਅਸੀਂ ਦੇਖ ਰਹੇ ਹਾਂ, ਅਸੀਂ ਜੋਟ ਕਰ ਰਹੇ ਹਾਂ। ਐਟ the same time ਮੈਂ ਆਪਣੇ ਆਫੀਸਰਸ ਦੇ ਨਾਲ ਬੈਠ ਕੇ ਇਹ ਵੀ ਪਲਾਨ ਕਰ ਰਿਹਾ ਕਿ ਜੇ ਇਹ ਸਮੱਸਿਆ ਤੇ ਹੈ ਹੀ ਹੈ, ਇਸ ਨੂੰ ਆਪਾਂ ਟੈਕਲ ਕਿਸ ਤਰ੍ਹਾਂ ਕਰਨਾ। ਉਹ ਚਾਹੇ ਸਫਾਈ ਦਾ ਇਸ਼ੂ ਹੋਵੇ, ਉਹ ਚਾਹੇ ਮੁਆਵਜ਼ੇ ਦੀ ਵੰਡ ਹੋਵੇ, ਉਹ ਚਾਹੇ ਗੌਰਮੈਂਟ ਦੀਆਂ ਵੱਖ-ਵੱਖ ਸਕੀਮਸ ਹੋਣ, ਉਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਸਹੀ ਢੰਗ ਨਾਲ ਲੋਕਾਂ ਤੱਕ, ਲੋਕਾਂ ਦੀ ਵੈਲਫੇਅਰ ਜਿਹਦੇ ਵਿੱਚ ਬੈਸਟ ਪੋਸੀਬਲ ਹੋ ਸਕੇ, ਜਿਹਦੇ ਨਾਲ ਆਪਾਂ ਮੈਕਸੀਮਮ ਰਿਲੀਫ ਸਿਟੀਜ਼ਨਸ ਨੂੰ ਦੇ ਸਕੀਏ, ਉਸ ਤਹਿਤ we will make a plan, we will work on it.
ਜੀ ਸਰ, ਇੱਕ ਜਿਵੇਂ ਤੁਸੀਂ ਸਮਾਗਮ ਕੱਲ੍ਹ ਕਿਹਾ ਕਿ ਲਾਈਟ ਐਂਡ ਸ਼ੋਅ ਚੱਲ ਰਿਹਾ ਹੈ, ਸਰ ਮੈਂ ਇੱਕ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਅਕਸਰ ਹੀ ਜਦੋਂ ਕੋਈ ਪੰਜਾਬ ਸਰਕਾਰ ਜਾਂ ਕੋਈ ਹੋਰ ਧਿਰ ਕੋਈ ਧਾਰਮਿਕ ਸਮਾਗਮ ਕਰਦੀ ਹੈ ਤਾਂ ਉਸ ਦੇ ਵਿੱਚ ਰਹਿਤ ਮਰਿਆਦਾ ਦਾ ਜਿਹੜਾ ਜ਼ਿਆਦਾ ਜ਼ੋਰ ਜਿਹੜਾ ਹੈ ਉਸ ਵੱਲ ਧਿਆਨ ਦੇਣ ਦੀ ਲੋੜ ਹੁੰਦੀ ਹੈ। ਇਹਦੀ ਐਗਜ਼ਾਮਪਲ ਅਸੀਂ ਲਗਾ ਲਈਏ ਕਿ ਕਿਸ ਤਰ੍ਹਾਂ ਭਾਈ ਜੈਤਾ ਜੀ ਦੀ ਫੋਟੋ ਜਿਹੜੀ ਆ ਉਹ ਫਲੈਕਸ ਦੇ ਉੱਤੇ ਲਗਾ ਕੇ ਉਹ ਇੱਕ ਰਾਜਾ ਵੜਿੰਗ ਹੋਰੀ ਜਾਂ ਕਾਂਗਰਸ ਪਾਰਟੀ ਵਿਵਾਦ 'ਚ ਆ ਗਈ ਸੀਗੀ। ਉਸ ਤੋਂ ਬਾਅਦ ਜੇਕਰ ਅਸੀਂ ਦੇਖੀਏ ਤਾਂ ਉਹ ਫੋਟੋਆਂ ਜਿਹੜੀਆਂ ਨੇ ਉਹਨਾਂ ਦਾ ਮਿਸਯੂਜ਼ ਵੀ ਹੁੰਦਾ, ਬਾਅਦ 'ਚ ਸਿੱਟ ਦਿੱਤੀਆਂ ਜਾਂਦੀਆਂ ਨੇ। ਤੁਸੀਂ ਜਿਹੜਾ ਕੱਲ੍ਹ light and sound programme ਕਰਵਾ ਰਹੇ ਹੋ ਉਸ ਦੇ ਉੱਤੇ ਕਿਸੇ ਧਾਰਮਿਕ ਵਿਅਕਤੀ ਦੀ, ਗ੍ਰੰਥੀ ਸਿੰਘ ਦੀ, ਪਾਠੀ ਸਿੰਘ ਦੀ ਕਿਸੇ ਡਿਊਟੀ ਲਗਾਈ ਹੈ ਕਿ ਉੱਥੇ ਰਹਿਤ ਮਰਿਆਦਾ ਜਿਹੜੀ ਆ ਉਸ ਨੂੰ ਸੰਪੂਰਨ ਤੌਰ ਤੇ, ਕਿਉਂਕਿ ਕੱਲ੍ਹ ਨੂੰ ਕਿਤੇ ਵਿਵਾਦਾਂ 'ਚ ਨਾ ਆ ਜਾਏ?
Because ਇਹ ਇਹ ਸਪੀਡ ਰੈਕੋਰਡਸ ਨੇ, ਉਹ ਇਹ ਸ਼ੋਅ ਆਰਗੇਨਾਈਜ਼, ਇਹ ਸ਼ੋਅ ਸਾਰਾ ਮੈਨੇਜ ਕਰ ਰਹੇ ਨੇ। ਉਸ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਦੇ ਵਿੱਚ ਕੋਈ ਫੋਟੋਗ੍ਰਾਫਸ ਨਹੀਂ ਡਿਸਪਲੇ ਹੋਣਗੀਆਂ, ਉਹ ਲਾਈਟ ਐਂਡ ਸਾਊਂਡ ਸ਼ੋਅ ਹੋਏਗਾ। ਹਾਂ, ਉਸ ਤੋਂ ਬਾਅਦ ਜਿੰਨੀਆਂ ਵੀ ਸਾਡੀਆਂ ਫਲੈਕਸੀਜ਼ ਜਾਂ ਜਿਹੜੇ ਸਾਡੇ ਸਾਈਨ ਬੋਰਡਸ ਜਿਨ੍ਹਾਂ ਦੇ ਉੱਪਰ ਵੀ ਗੁਰੂ ਸਾਹਿਬ ਦੀ ਫੋਟੋ ਹੈ, ਅਸੀਂ ਇਸ ਚੀਜ਼ ਦਾ ਖਾਸ ਧਿਆਨ ਰੱਖਾਂਗੇ ਕਿ ਉਹਨਾਂ ਨੂੰ ਉਹਨਾਂ ਦੀ ਕਿਸੇ ਵੀ ਤਰੀਕੇ ਨਾਲ ਕੋਈ ਨਾ ਪ੍ਰੋਬਲਮ ਨਾ ਹੋਵੇ ਐਂਡ ਜਿੱਥੇ ਕਿਤੇ ਵੀ ਲੋੜ ਪੈਂਦੀ ਅਸੀਂ ਉਹਨਾਂ ਨੂੰ ਉਤਾਰ ਕੇ ਸਹੀ ਢੰਗ ਦੇ ਨਾਲ ਸੰਭਾਲ ਕੇ।
ਬੈਸਟ ਐਗਜ਼ਾਮਪਲ ਸਰ ਉਹ ਹਰਜੋਤ ਬੈਂਸ ਹੋਰਾਂ ਦੇ ਪ੍ਰੋਗਰਾਮ ਦੀ ਹੈ, ਭਾਸ਼ਾ ਵਿਭਾਗ ਦਾ ਜਿਹੜਾ ਪ੍ਰੋਗਰਾਮ ਹੋਇਆ ਸੀਗਾ ਜੰਮੂ ਕਸ਼ਮੀਰ ਦੇ ਵਿੱਚ, ਹਾਂਜੀ, ਉਹਦੇ ਵਿੱਚ ਥੋੜ੍ਹੀ ਹੋਈ ਸੀਗੀ, ਤਾਂ ਕਰਕੇ ਤੁਹਾਨੂੰ ਪੁੱਛਿਆ ਗਿਆ ਕਿ ਕਿਸੇ ਡਿਊਟੀ ਲਗਾਈ।
ਵੀਰ ਵੀਰ ਸਿੰਘ ਹੋਣਾ ਵਾਲਾ।
ਨਹੀਂ, ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਅਸੀਂ ਇਸ ਚੀਜ਼ ਦਾ ਤੁਸੀਂ ਸਾਡੇ ਧਿਆਨ 'ਚ ਲਿਆ ਤਾ, ਪਹਿਲਾਂ ਵੀ ਸਾਡੀ ਇਹ ਚੀਜ਼ ਨੋਟਡ ਹੈ, ਵੀ will make it sure ਕਿ ਅਸੀਂ ਕੋਈ ਅਜਿਹਾ ਮੌਕਾ ਨਾ ਦਈਏ।
ਪਰਾਲੀ ਪਰਾਲੀ ਇੱਕ ਵੱਡਾ ਇਸ਼ੂ ਆ। ਪਰਾਲੀ ਦੇ ਬਹੁਤ ਸਾਰੇ ਮਾਮਲੇ ਸਾਹਮਣੇ ਆ ਰਹੇ, ਬਾਰਡਰ ਏਰੀਆ ਦੀ ਅਜਨਾਲਾ, ਰਮਦਾਸ, ਲੋਪੋਕੇ, ਅਟਾਰੀ ਰਾਤ ਨੂੰ ਕਿਸਾਨ ਪਰਾਲੀ, ਉਸ ਦੇ ਉੱਤੇ ਕਿਸ ਤਰੀਕੇ ਨਾਲ ਧਿਆਨ ਦਿੱਤਾ ਜਾ ਰਿਹਾ ਕਿ ਰਾਤ ਨੂੰ ਵੀ ਸਮੇਂ ਸਮੇਂ ਤੇ ਕੀ?
ਸੋ ਸਾਡੀਆਂ ਟੀਮਸ ਨੇ ਜਿਹੜੀਆਂ ਜੀ, ਇਹ ਟਵੰਟੀ ਫੋਰ ਸੈਵਨ ਟੀਮਸ ਨੇ, ਲਗਾਤਾਰ ਪਹਿਲਾਂ ਵੀ ਕੰਮ ਕਰ ਰਹੀਆਂ ਸੀ, ਹੁਣ ਵੀ ਅਸੀਂ ਇਸ ਨੂੰ ਮੇਰੇ ਵੱਲੋਂ ਜਾਂ ਏ ਡੀ ਸੀ ਸਾਹਿਬ ਵੱਲੋਂ ਸਵੇਰੇ ਰੋਜ਼ਾਨਾ ਰਿਵਿਊ ਕੀਤਾ ਜਾਂਦਾ ਹੈ। ਜਿੰਨੀਆਂ ਵੀ ਸਾਡੇ ਕੋਲ ਰਿਪੋਰਟਸ ਆਉਂਦੀਆਂ ਨੇ, ਸਾਰੀਆਂ ਰਿਪੋਰਟਸ ਨੂੰ ਬਹੁਤ ਬਰੀਕੀ ਦੇ ਨਾਲ ਵਾਚਿਆ ਜਾਂਦਾ। ਸੋ ਜਿਸ ਤਰ੍ਹਾਂ ਦੀਆਂ ਇੰਸਟਰਕਸ਼ਨਸ ਹਨ, ਅਕੋਰਡਿੰਗਲੀ ਅਸੀਂ ਉਹਨਾਂ ਨੂੰ ਫੋਲੋ ਕਰ ਰਹੇ ਹਾਂ। ਜੇਕਰ ਸਾਨੂੰ ਕਿਸੇ ਵੀ ਆਪਣੇ ਆਫੀਸਰ ਦੀ ਕੋਈ ਅਣਗਹਿਲੀ, ਜਿਹੜੇ ਆਫੀਸਰ ਦੇ ਏਰੀਆ ਦੇ ਵਿੱਚ ਅੱਗ ਦਾ ਕੋਈ ਵੀ ਕੇਸ ਰਿਪੋਰਟ ਹੁੰਦਾ ਹੈ, ਉਸ ਆਫੀਸਰ ਦੀ ਵੀ ਜਵਾਬ ਤਲਬੀ ਕੀਤੀ ਜਾਂਦੀ ਹੈ। ਜਿਹੜਾ ਜਿਹੜੀ ਟੀਮ ਮੌਕੇ ਤੇ ਜਾ ਕੇ ਅਸੈਸ ਕਰਦੀ ਹੈ, ਉਸ ਦੀ ਵੀ ਰਿਪੋਰਟ ਨੂੰ ਅਸੀਂ ਵਾਚਦੇ ਹਾਂ ਕਿ ਬਈ ਸੋ that ਅਸੀਂ ਜੋ ਅੱਗ ਲਗਾ ਰਹੇ ਹਨ ਉਹਨਾਂ ਦੇ ਸਹੀ ਕਾਰਨਾਂ ਨੂੰ ਜਾਣ ਜਾਣ ਸਕੀਏ ਕਿ ਬਈ ਉਹ ਕੀ ਕਾਰਨ ਸੀ, ਉਸਨੇ ਕਿਸੇ ਦੇ ਕਹਿਣ ਤੇ ਅੱਗ ਲਾਈ ਹੈ ਜਾਂ ਉਸਨੇ ਆਪਣੀ ਮਰਜ਼ੀ ਨਾਲ ਲਾਈ ਹੈ ਜਾਂ ਉਹ ਮਸ਼ੀਨਰੀ ਨਹੀਂ ਮਿਲੀ ਤਾਂ ਲਾਈ ਹੈ। ਸੋ ਅਸੀਂ ਇਹ ਸਾਰੀਆਂ ਚੀਜ਼ਾਂ ਦੇ ਉੱਪਰ ਵੀ ਇਸ ਦੇ ਨਾਲ ਹੀ ਸਟੱਡੀ ਕਰ ਰਹੇ ਹਾਂ ਤੇ ਜਿੰਨੇ ਆਫੀਸਰਸ ਦਾ ਏਰੀਆ ਸੀਗਾ ਜਿਸ ਦੇ ਵਿੱਚ ਅੱਗ ਲੱਗੀ ਹੈ ਐਂਡ ਆਫੀਸਰਸ ਮੌਕੇ ਤੇ ਸੀ ਨਹੀਂ ਸੀ, ਉਸ ਬਾਰੇ ਵੀ ਜਵਾਬ ਤਲਬੀ ਕੀਤੀ ਜਾਂਦੀ ਹੈ। ਸੋ ਇਹ ਸਾਡਾ ਇੱਕ ਪ੍ਰੋਸੈਸ ਹੈ ਜਿਹਨੂੰ ਅਸੀਂ ਜਦੋਂ ਦਾ ਸੀਜ਼ਨ ਸਟਾਰਟ ਹੋਇਆ ਹੈ Amritsar, ਸਿੰਸ ਅਰਲੀ ਹਾਰਵੈਸਟਿੰਗ ਹੈਗਾ ਆਪਣਾ, ਆਲਮੋਸਟ ਹੁਣ ਫੈਗ ਐਂਡ ਤੇ ਹੈ, ਆਲਮੋਸਟ ਅਰਾਊਂਡ ਅਠਾਨਵੇਂ ਪਰਸੈਂਟ ਤਕਰੀਬ ਹਾਰਵੈਸਟ ਹੋ ਗਿਆ ਹੈ ਤੇ ਸੱਠ ਪਰਸੈਂਟ ਦੇ ਕਰੀਬ ਸੋਇੰਗ ਹੋ ਗਈ ਹੈ। ਸੋ ਫੈਗ ਐਂਡ ਹੈ, ਬਟ ਫੈਗ ਐਂਡ ਤੇ ਵੀ ਆਪਾਂ ਨੂੰ ਧਿਆਨ ਰੱਖਣਾ ਪੈਂਦਾ। ਸਾਡੀ ਸਰਵੇਲੈਂਸ ਦੇ ਵਿੱਚ, ਸਾਡੀ ਚੈਕਿੰਗ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਢਿੱਲ ਨਹੀਂ ਹੈ। ਹਾਂ, ਇਹ ਜ਼ਰੂਰ ਹੈ ਕਿ ਵੀ ਅਸੀਂ ਸਿਵਲ ਤੇ ਪੁਲਿਸ ਆਫੀਸਰ ਦੀ ਡਿਊਟੀ ਲਾਈਆਂ ਨੇ, ਪੁਲਿਸ ਵੀ ਪੈਟਰੋਲਿੰਗ ਕਰਦੀ ਹੈ, ਬਟ ਮਤਲਬ ਜਿਸ ਤਰ੍ਹਾਂ ਨਹੀਂ ਹਰ ਕੋਈ ਹਰ ਸਮੇਂ ਹਰ ਜਗ੍ਹਾ ਨਹੀਂ ਹੋ ਸਕਦਾ। ਜਦੋਂ ਕਿਤੇ ਕੋਈ ਕਿਸੇ ਨੂੰ ਕੋਈ ਗੈਪ ਦਿਖੇ ਜਾਂ ਕੋਈ ਕਿਤੇ ਹੋ ਸਕਦਾ ਉਸ ਵੇਲੇ ਕਿਤੇ ਸਟ੍ਰੇ ਇੰਸੀਡੈਂਟਸ ਹੋ ਵੀ ਜਾਂਦੇ ਨੇ, ਪਰ ਸਾਡੀ ਕੋਸ਼ਿਸ਼ ਇਹੋ ਹੀ ਹੈ ਕਿ ਅਸੀਂ ਮੈਕਸੀਮਮ ਸਰਵੇਲੈਂਸ ਕਰੀਏ, ਮੈਕਸੀਮਮ ਸਮਝਾ ਸਕੀਏ ਜੋ ਹੁਣ ਤੱਕ ਕਰਦੇ ਆ ਰਹੇ ਸਾਰੇ ਕਿਸਾਨਾਂ ਨੂੰ। ਪਿੰਡ ਪਿੰਡ ਟੀਮਸ ਨੂੰ ਅਸੀਂ ਭੇਜ ਕੇ ਲੋਕਾਂ ਨੂੰ ਇਸ ਦੇ ਇਸ ਬਾਰੇ ਸਮਝਾਇਆ ਵੀ ਹੈ। ਜਿੰਨੀ ਮਸ਼ੀਨਰੀ ਸਾਡੇ ਕੋਲ ਹੈ, ਉਹ ਲੋਕਾਂ ਨੂੰ, ਉਹ ਵੀ ਕਿਸਾਨਾਂ ਨੂੰ ਮੁਹੱਈਆ ਕਰਵਾਈ ਹੈ। ਈਵਨ ਜਿਹੜੇ ਕਿਸਾਨ ਮੰਡੀਆਂ 'ਚ ਆਉਂਦੇ ਨੇ, ਉੱਥੇ ਵੀ ਉਹਨਾਂ ਨੂੰ ਸਮਝਾਇਆ। ਅਸੀਂ ਇੱਕ ਸੈਂਟਰਲ ਲੈਵਲ ਤੇ ਕੱਲ੍ਹ ਸ਼ਾਮ ਤੱਕ ਸਾਡਾ ਸੈਂਟਰ ਵੀ ਚੱਲ ਰਿਹਾ ਸੀਗਾ, ਉਹ ਉਹਦੇ ਵਿੱਚ ਵੀ ਇਹੋ ਸੀਗਾ ਕਿ ਜਿਨ੍ਹਾਂ ਨੂੰ ਕੋਈ ਲੋੜ ਪੈਂਦੀ ਸੀ ਉਸ ਨੰਬਰ ਤੇ ਕਾਲ ਕਰਕੇ ਮਸ਼ੀਨਰੀ ਕਰ ਸਕਦੇ। ਸੋ ਇਹ ਸਾਰਾ ਇੱਕ ਔਨਗੋਇੰਗ ਪ੍ਰੋਸੈਸ ਹੈ।
Because ਪਿਛਲੇ ਤਿੰਨ ਚਾਰ ਸਾਲਾਂ ਤੋਂ ਇਸ ਮੁੱਦੇ ਵੱਲ ਜ਼ਿਆਦਾ ਤਵੱਜੋ ਵਧੀ ਹੈ ਐਨ ਜੀ ਟੀ, ਮਾਨਯੋਗ ਸੁਪਰੀਮ ਕੋਰਟ ਦੀ, ਸੀ ਏ ਕਿਊ ਐਮ ਦੀ। ਸੋ ਸਾਡਾ ਵੀ ਸਾਨੂੰ ਰੈਗੂਲਰਲੀ ਸਾਡੀ ਜਵਾਬਦੇਹੀ ਬਣਦੀ ਹੈ। ਸੋ ਇਸ ਲਈ ਅਸੀਂ ਸਾਰੀ government machinery with N G Os, with farmers, ਅਸੀਂ ਸਾਰਿਆਂ ਦੀ ਕੋਸ਼ਿਸ਼ ਰਹੀ ਹੈ ਕਿ ਜਿੰਨੀਆਂ ਘੱਟ ਤੋਂ ਘੱਟ ਫਾਇਰ ਇੰਸੀਡੈਂਟਸ ਹੋਣ ਉਹ ਸੋ that ਜਿਹੜੀ ਆਪਣੀ ਹਵਾ ਉਹ ਸਾਫ਼ ਸੁਥਰੀ ਰਹਿ ਸਕੇ। ਸਾਡੀ ਕੋਸ਼ਿਸ਼ ਜਾਰੀ ਹੈ। ਸੋ ਹਰ ਸਾਲ ਰਿਜ਼ਲਟਸ ਇੰਪਰੂਵ ਹੋ ਰਹੇ ਹਨ। ਪਿਛਲੇ ਸਾਲ ਦੇ ਨਿਸਬਤ ਅਸੀਂ ਤਕਰੀਬਨ ਪਚਵੰਜਾ ਪਰਸੈਂਟ ਘੱਟ ਫਾਰਮ ਫਾਇਰ ਦੇ ਰਿਪੋਰਟ ਹੋਈਆਂ ਨੇ। ਸੋ ਅਸੀਂ ਆਸ ਕਰਦੇ ਹਾਂ ਕਿ ਜਿਉਂ-ਜਿਉਂ ਅਸੀਂ ਇਸ ਦੇ ਵਿੱਚ ਸਾਰੇ ਰਲ ਮਿਲ ਕੇ ਅੱਗੇ ਚੱਲਾਂਗੇ, ਹੋਰ ਰਿਡਕਸ਼ਨਸ ਆਉਣਗੀਆਂ।
ਸਰ, ਇੱਕ ਖਾਦ ਦੀ ਬਹੁਤ ਸਮੱਸਿਆ ਆ ਰਹੀ ਸੀ। ਦੂਸਰਾ ਇੱਕ ਪਰਮਨਾ ਸਵਾਲ ਕੀਤਾ ਜਿਹੜਾ ਸਾਫ਼ ਸਫਾਈ ਨੂੰ ਲੈ ਕੇ, ਖਾਸ ਤੌਰ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਸਥਾਨ ਹੈ ਸ਼ਹਿਰ ਦੇ ਵਿੱਚ, ਬਿਲਕੁਲ ਗੁਰਦੁਆਰਾ ਸਾਹਿਬ, ਉੱਥੋਂ ਦੇ ਇਲਾਕੇ ਦੇ ਵਿੱਚ ਖਾਸ ਤੌਰ ਤੇ ਸੀਵਰੇਜ ਦੀ ਬੜੀ ਵੱਡੀ ਸਮੱਸਿਆ, ਅਹ ਬਾਜ਼ਾਰ ਜਿਹੜੇ ਨੇ ਹਮੇਸ਼ਾ ਉਹ ਪਾਣੀ ਨਾਲ ਭਰੇ ਹੁੰਦੇ ਨੇ, ਤਾਂ ਉਹ ਆ। ਦੂਸਰਾ ਇਹ ਜਿਹੜੀ ਖਾਦ ਦੀ ਸਮੱਸਿਆ ਜਿਹੜੀ ਕਾਫੀ ਆ ਰਹੀ ਹੈ।
ਸਫਾਈ ਦੀ ਸਮੱਸਿਆ ਮੈਂ ਜਿਸ ਤਰ੍ਹਾਂ ਪਹਿਲਾਂ ਦੱਸਿਆ, ਸਾਡੀ ਲਗਾਤਾਰ we are in touch with the corporation. ਕੁਝ ਇੱਕ ਉਹਨਾਂ ਦੇ ਡੋਰ ਟੂ ਡੋਰ ਕਲੈਕਸ਼ਨਸ ਦੇ ਤੇ ਸੈਕੰਡਰੀ ਪੁਆਇੰਟਸ ਤੋਂ ਗਾਰਬੇਜ ਕਲੈਕਸ਼ਨ ਦੇ ਇਸ਼ੂ ਸੀਗੇ, ਉਹ ਹੁਣ ਰਿਜ਼ੋਲਵ ਹੋ ਚੁੱਕੇ ਹਨ। ਸੋ ਜਿਉਂ-ਜਿਉਂ ਸਾਡੇ ਕੋਲ ਰਿਸੋਰਸਸ ਆ ਰਹੇ ਨੇ, ਅਸੀਂ ਆਸ ਕਰਾਂਗੇ, ਅਸੀਂ ਦੇਖਾਂਗੇ ਵੀ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੀਆਂ ਮੁੱਖ ਮਾਰਗ, ਆਪਣੇ ਰਿਹਾਇਸ਼ੀ ਏਰੀਆਜ਼, ਜਿੱਥੋਂ ਵੀ ਸਾਡਾ ਸਾਰਾ ਇਹ ਆਪਣਾ ਗਾਰਬੇਜ ਜਨਰੇਟ ਹੁੰਦਾ ਹੈ, ਉਹ ਆਪਾਂ ਨੂੰ ਸਾਫ਼ ਸੁਥਰੇ ਨਜ਼ਰ ਆਉਣਗੇ। ਪਲੱਸ ਜੇ ਉਹ ਸੀਵਰ ਦਾ ਤੁਸੀਂ ਇਸ਼ੂ ਫਲੈਗ ਕੀਤਾ, ਇਹ ਜਿਹੜੇ ਸਪੈਸੀਫਿਕ ਇਸ਼ੂਜ਼ ਗੁਰੂ ਸਾਹਿਬ ਵਾਲੇ ਤੁਸੀਂ ਸਥਾਨਾਂ ਵਾਲੇ ਦੱਸੇ ਹਨ, ਇਹ ਅਸੀਂ ਫਿਰ ਦੁਬਾਰਾ ਇੱਕ ਵਾਰੀ ਕਾਰਪੋਰੇਸ਼ਨ ਦੇ ਨਾਲ ਟੇਕ ਅਪ ਕਰਕੇ ਇੰਸ਼ੋਰ ਕਰ ਲੈਂਦੇ ਹਾਂ ਕਿ ਵੈਸੇ ਵੀ ਸੀਵਰ ਦੀ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ, because ਜਿੱਥੇ ਵੀ ਸੀਵਰ ਓਵਰਫਲੋ ਕਰੇਗਾ ਸਾਰੇ ਰੈਜ਼ੀਡੈਂਟਸ ਨੂੰ, ਲੰਘਣ ਵਾਲਿਆਂ ਨੂੰ ਦਿੱਕਤ ਹੋਏਗੀ, ਪਰ ਖਾਸ ਕਰ ਜਿਹੜੇ ਕੋਈ ਧਾਰਮਿਕ ਸਥਾਨ ਹਨ ਉਹਨਾਂ ਦੇ ਉੱਪਰ ਤਾਂ ਇਸ ਪ੍ਰੋਬਲਮ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ। Will ensure.
Sir, ਦੂਸਰਾ ਖਾਦ ਦੀ ਸਮੱਸਿਆ ਆ ਰਹੀ।
ਖਾਦ ਦੀ ਸਮੱਸਿਆ, ਖਾਦ ਦਾ ਵੀ ਅਸੀਂ ਰੋਜ਼ਾਨਾ ਹੀ ਰਿਵਿਊ ਕਰੀਦਾ। ਸਾਡੇ ਕੋਲ ਤਕਰੀਬਨ ਤੀਹ ਹਜ਼ਾਰ ਦਾ ਇੰਡੈਂਟ ਹੈ ਡੀ ਏ ਪੀ ਦਾ, ਉਸ ਦੇ ਵਿੱਚੋਂ ਚੌਵੀ ਹਜ਼ਾਰ ਦੇ ਕਰੀਬ ਸਾਡੇ ਕੋਲ ਖਾਦ ਆ ਚੁੱਕੀ ਹੈ, ਜੋ ਵੱਖ-ਵੱਖ cooperative societies and wholesale dealers ਨੂੰ ਭੇਜੀ ਗਈ ਹੈ। ਸੋ ਵੱਖ-ਵੱਖ ਸਮੇਂ ਤੇ ਫਾਰਮਰਸ ਵੀ ਆਉਂਦੇ ਨੇ ਜਿਨ੍ਹਾਂ ਨੂੰ ਕਿੱਲਤ ਹੋਵੇ, ਫਾਰਮਰ ਯੂਨੀਅਨਸ ਵੀ ਆਉਂਦੀਆਂ ਨੇ। ਸੋ ਅਸੀਂ ਇੰਸ਼ੋਰ ਕਰੀਦਾ ਹੈ ਕਿ ਜਿੰਨੀ ਵੀ ਖਾਦ ਕੋਆਪਰੇਟਿਵਸ ਦੇ ਵਿੱਚ ਹੈ ਉਹ ਸਾਰੀ ਹੀ ਉਹਨਾਂ ਦੇ ਮੈਂਬਰਸ ਨੂੰ ਜ਼ਰੂਰ ਮਿਲੇ।
And at the same time ਇੱਕ ਇਸ ਦਾ ਆਲਟਰਨੇਟਿਵ ਵੀ ਹੈ ਟੀ ਐਸ ਪੀ, ਉਹ ਵੀ ਅਸੀਂ ਐਗਰੀਕਲਚਰ ਡਿਪਾਰਟਮੈਂਟ ਨੂੰ ਕਿਹਾ ਕਿ ਟੀ ਐਸ ਪੀ ਫਾਰਮਰਸ ਵਰਤਦੇ ਨਹੀਂ, because D A P short shortage ਹੋਣ ਕਰਕੇ ਉਹਨਾਂ ਵੱਲ ਟੀ ਐਸ ਪੀ ਅਵੇਲੇਬਲ ਹੈ, ਉਹਨੂੰ ਯੂਜ਼ ਨਹੀਂ ਕਰਦੇ। ਸੋ ਸਾਡੀ ਅਸੀਂ ਵੱਖ-ਵੱਖ ਸਮੇਂ ਸਿਰ ਐਗਰੀਕਲਚਰ ਵਿਭਾਗ ਨੂੰ ਕਿਹਾ ਕਿ ਤੁਸੀਂ ਇਸ ਜਿਹੜੇ ਤੁਸੀਂ ਕੈਂਪ ਲਗਾਉਂਦੇ ਹੋ ਉਹਨਾਂ ਵਿੱਚ ਪਲੱਸ ਤੁਸੀਂ ਫਾਰਮਰਸ ਨੂੰ ਰੀਚ ਆਊਟ ਕਰਕੇ ਦੱਸੋ ਕਿ ਟੀ ਐਸ ਪੀ ਵੀ ਉਨੀ ਹੀ ਫਾਇਦੇਮੰਦ ਹੈ ਜਿੰਨੀ ਡੀ ਏ ਪੀ ਹੈ, ਸੋ ਉਸ ਦੀ ਵੀ ਵਰਤੋਂ ਕੀਤੀ ਜਾ ਸਕਦੀ ਹੈ।
ਸਰ, ਭਗਤਾਂ ਵਾਲਾ ਭਗਤਾਂ ਵਾਲਾ ਡੰਪ ਸਰ ਕਾਫੀ ਗੰਭੀਰ ਮੁੱਦਾ ਹੈ। ਸਰ, ਐਨਜੀਟੀ ਨੇ ਵੀ ਨਿਰਦੇਸ਼ ਜਾਰੀ ਕਰਤੇ ਮਿਊਨਿਸਪਲ ਕਾਰਪੋਰੇਸ਼ਨ ਚਾਰ ਹਫ਼ਤੇ ਦੇ ਅੰਦਰ ਲੈਟਰ ਲਿਖ ਕੇ ਦੋ, ਐਫੀਡੇਵਿਟ ਲਿਖ ਕੇ, ਕੱਲ੍ਹ ਤੱਕ ਜਿਹੜਾ ਭਗਤਾਂ ਵਾਲਾ ਡੰਪ ਪੂਰਾ ਸਾਫ਼ ਹੋ ਜਾਏ।
ਤੁਸੀਂ ਭਗਤਾਂ ਵਾਲਾ ਡੰਪ ਦੀ ਸਫਾਈ ਦੀ ਰੈਮੀਡੀਏਸ਼ਨ ਦਾ ਇਸ਼ੂ ਹੈ, ਸੋ ਇਸ ਦਾ ਕਮਿਸ਼ਨਰ ਸਾਹਿਬ ਨਾਲ ਗੱਲ ਹੋਈ ਹੈ। We will redraw the plan ਕਿ ਜੇਕਰ ਅਸੀਂ ਟਾਈਮਲਾਈਨਸ ਓਵਰਸ਼ੂਟ ਕੀਤੀਆਂ ਨੇ, ਵੀ can sit and ਜਿਹੜੀਆਂ ਸਾਡੇ ਕੋਲ ਅਵੇਲੇਬਲ ਰਿਸੋਰਸਿਸ ਨੇ ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਸ਼ਡਿਊਲ ਤਿਆਰ ਕਰਕੇ we will submit it to N G T, so that ਇਸ ਨੂੰ ਕਰਨਾ ਤੇ we will have to do it, ਤੇ ਸੋ that ਆਪਾਂ ਜਿੰਨੇ ਕੁ ਸਾਡੇ ਕੋਲ ਰਿਸੋਰਸਿਸ ਨੇ ਉਸ ਅਨੁਸਾਰ ਆਪਾਂ ਇੱਕ ਵਾਰੀ ਇਸ ਨੂੰ ਨਵੇਂ ਸਿਰੇ ਤੋਂ ਦੇਖ ਲਵਾਂਗੇ।
ਇਹ ਸਭ ਟੂਰਿਸਟ ਬਹੁਤ ਹੈ, ਟੂਰਿਸਟ ਬਹੁਤ ਹੈ ਅੰਮ੍ਰਿਤਸਰ ਦੇ ਵਿੱਚ।
ਸਰ, Amritsar ਨੂੰ ਸਰ
ਜਿਹੜਾ ਵੀ ਕੋਈ ਸ਼ਹਿਰ ਦਾ ਪ੍ਰਭਾਵ ਹੋਏਗਾ, ਚਾਹੇ ਉਹ ਗੰਦਗੀ ਹੋਵੇ, ਚਾਹੇ ਉਹ ਖਾਣ ਪੀਣ ਹੋਵੇ, ਚਾਹੇ ਉਹ ਟ੍ਰੈਫਿਕ ਸਮੱਸਿਆ ਹੋਵੇ, ਉਹ ਆਪਣੇ ਸ਼ਹਿਰ 'ਚ ਵਾਪਸ ਲੈ ਕੇ ਜਾਏ। ਕੋਈ ਸਾਡਾ ਕੰਪੈਰੀਜ਼ਨ ਕਰਦਾ ਹਰ ਟੂਰਿਸਟ ਕਿ ਮੇਰੇ ਸ਼ਹਿਰ ਦੀ ਟ੍ਰੈਫਿਕ ਸਹੀ ਹੈ ਜਾਂ ਅੰਮ੍ਰਿਤਸਰ ਮੈਂ ਗੁਰੂ ਨਗਰੀ ਆਇਆ ਇੱਥੋਂ ਦੀ ਟ੍ਰੈਫਿਕ ਸਹੀ ਹੈ, ਜਾਂ ਮੈਂ ਹਰਿਦੁਆਰ ਗਿਆ ਸਾਂ ਜਾਂ ਕਿਸੇ ਹੋਰ ਸ਼ਹਿਰ 'ਚ ਗਿਆ ਸਾਂ ਉੱਥੋਂ ਦੀ ਟ੍ਰੈਫਿਕ ਸਹੀ ਹੈ। ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ, ਚਾਹੇ ਦੁਰਗਿਆਣਾ ਮੰਦਿਰ ਹੋਵੇ, ਚਾਹੇ ਹਰਿਮੰਦਰ ਸਾਹਿਬ ਹੋਵੇ, ਬੱਸ ਸਟੈਂਡ ਹੋਵੇ, ਸਟੇਸ਼ਨ ਹੋਵੇ, ਇਹ ਜਿਹੜੀਆਂ ਮੇਨ ਰੋਡ ਨੇ, ਚਾਹੇ ਆਪਾਂ ਵਾਹਗਾ ਬਾਰਡਰ ਤੇ ਜਾਂਦੇ ਹਾਂ, ਇੰਨੀ ਕੁ ਟ੍ਰੈਫਿਕ ਦੀ ਸਮੱਸਿਆ ਰਹਿੰਦੀ ਹੈ। ਗੰਦਗੀ ਬਹੁਤ ਹੈ ਇਹਨਾਂ ਸਾਰੇ ਰੂਟਾਂ ਦੇ ਉੱਤੇ, ਗੰਦਗੀ ਵੀ ਬਹੁਤ ਹੈ। ਜਿੱਥੇ ਖਾਣ ਪੀਣ ਦੀਆਂ ਦੁਕਾਨਾਂ ਨੇ, ਖਾਣ ਪੀਣ ਦੀਆਂ ਦੁਕਾਨਾਂ ਦੇ ਉੱਤੇ ਵੀ ਖਾਣ ਪੀਣ ਯੋਗ ਜਿਹੜਾ ਸਮਾਨ ਨਹੀਂ ਹੈਗਾ। ਇਹ ਚਾਹੀਦਾ ਨਹੀਂ ਕਿ ਡਿਪਾਰਟਮੈਂਟ, ਵੱਖ ਵੱਖ ਡਿਪਾਰਟਮੈਂਟਾਂ ਦੀਆਂ ਡਿਊਟੀਆਂ ਨੇ, ਇਹਨਾਂ ਨੂੰ ਜ਼ਿੰਮੇਵਾਰੀ ਸੌਂਪੋਗੇ, ਘੱਟੋ ਘੱਟ ਜਿੱਥੇ ਟੂਰਿਸਟ ਫਿਰਦਾ ਘੱਟੋ ਘੱਟ ਇਹਦਾ ਸਾਫ਼ ਸਫਾਈ ਹੋਵੇ, ਇੱਥੇ ਟ੍ਰੈਫਿਕ ਸਮੱਸਿਆ ਨਾ ਹੋਵੇ। ਦੁਕਾਨਦਾਰਾਂ ਨੇ ਆਪਣੇ ਵਾਹਨ ਬਾਹਰ ਖੜੇ ਕੀਤੇ ਹੁੰਦੇ ਨੇ, ਸਵੇਰ ਤੋਂ ਲੈ ਕੇ ਦੁਕਾਨ ਖੋਲ੍ਹਦੇ ਨੇ, ਰਾਤ ਤੱਕ ਉਹਨਾਂ ਦੇ ਵਾਹਨ ਬਾਹਰ ਖੋਲ੍ਹਦੇ ਨੇ।
ਸਰ, ਇਹਦੇ ਵਿੱਚ ਮੈਂ ਇੱਕ ਐਡ ਆਨ ਕਰਦਾ, ਅੰਮ੍ਰਿਤਸਰ ਦੀ ਜਿਹੜੀ ਵੱਡੀ ਸਮੱਸਿਆ ਵਾ ਉਹ ਬੈਟਰੀ ਰਿਕਸ਼ੇ ਨੇ ਇਸ ਵੇਲੇ। ਬੀ ਆਰ ਟੀ ਐਸ ਜਿਹੜੀ ਲਾਈਨ ਆ ਉਹ ਬਿਲਕੁਲ ਫ੍ਰੀ ਆ, ਉਹ ਕਿਸੇ ਯੂਜ਼ ਵਿੱਚ ਨਹੀਂ ਆ ਰਹੀ। ਸੈਂਕੜੇ ਬੱਸਾਂ ਜਿਹੜੀਆਂ ਨੇ ਬੀ ਆਰ ਟੀ ਸੀ ਦੀਆਂ ਉੱਥੇ ਖੜੀਆਂ ਨੇ ਤੇ ਇਹਦੇ ਤੇ ਵੀ ਸਰ ਅ, ਧਿਆਨ ਦੇਣ ਦੀ ਲੋੜ ਹੈ ਕਿ ਸਾਡੀ ਅੱਧੀ ਜਿਹੜੀ ਟ੍ਰੈਫਿਕ ਹੈ ਉਹ ਕੰਟਰੋਲ ਵਿੱਚ ਹੋ ਸਕਦੀ ਹੈ ਅਗਰ ਬੀ ਆਰ ਟੀ ਐਸ ਜਿਹੜੀ ਲਾਈਨ ਹੈ ਉਹਨੂੰ ਯੂਜ਼ ਵਿੱਚ ਲਿਆਂਦਾ ਜਾਵੇ।
ਨਹੀਂ, we will definitely give it a thought, ਜ਼ਰੂਰ ਇਸ ਤੇ ਵਿਚਾਰ ਕਰਾਂਗੇ, because ਤੁਹਾਡੀ ਗੱਲ ਸਹੀ ਹੈ, ਕਾਫੀ ਸਪੇਸ ਹੈ ਜਿਸ ਨੂੰ ਕਿ ਜਿਹੜੀ ਵਰਤੋਂ 'ਚ ਨਹੀਂ, ਜੇ ਵਰਤੋਂ 'ਚ ਆ ਜੇ ਤਾਂ ਆਪਣੀ ਟ੍ਰੈਫਿਕ ਦੀ ਸਮੱਸਿਆ ਕਾਫੀ ਹੱਦ ਤੱਕ ਸੋਲਵ ਹੋ ਸਕਦੀ। Definitely give it up.
ਜਿਹੜਾ ਜਿਸ ਮੈਂ ਪੁਆਇੰਟ ਦੱਸੇ ਨੇ ਤੁਹਾਨੂੰ, ਜਿੱਥੇ ਟ੍ਰੈਫਿਕ ਦੀ ਸਮੱਸਿਆ ਰਹਿੰਦੀ ਹੈ ਜਾਂ ਗੰਦਗੀ ਦੀ ਸਮੱਸਿਆ ਰਹਿੰਦੀ ਹੈ, ਕਿਸ ਤਰ੍ਹਾਂ ਦੂਰ ਹੋਏਗੀ? ਮਹਿਕਮੇ ਨੂੰ ਪਤਾ ਹੈ ਕਿ ਇੱਥੇ ਟ੍ਰੈਫਿਕ ਹੈ, ਮਹਿਕਮੇ ਨੂੰ ਪਤਾ ਕਿ ਇੱਥੇ ਗੰਦ ਰਹਿੰਦਾ ਹੈ, ਮਹਿਕਮੇ ਨੂੰ ਪਤਾ ਕਿ ਇੱਥੇ ਜਿਹੜੇ ਖਾਣ ਪੀਣ ਵਾਲੀਆਂ ਦੁਕਾਨਾਂ ਨੇ ਉਹ ਸ਼ੁੱਧਤਾ ਨਹੀਂ ਰੱਖਦੇ ਜਿਹੜੀ ਰੱਖਣੀ ਚਾਹੀਦੀ ਹੈ, ਦੇਣੀ ਚਾਹੀਦੀ ਹੈ। ਪਰ ਫਿਰ ਵੀ ਆਪਾਂ ਕਿਸੇ ਟਾਈਮ ਤੇ ਮਾੜੀ ਜਿਹੀ ਮੁਹਿੰਮ ਚਲਾਉਂਦੇ ਹਾਂ, ਹਫ਼ਤਾ ਦਸ ਦਿਨ, ਉਸ ਤੋਂ ਬਾਅਦ ਖਤਮ।
ਇਹ ਇਸ ਦੇ ਵਿੱਚ ਜੀ ਇਸ ਦੇ ਵਿੱਚ ਜੇ ਆਪਾਂ ਟੂਰਿਸਟ ਸਰਕਿਟ ਦੀ ਗੱਲ ਕਰੀਏ, ਆਪਾਂ ਨੂੰ ਪਤਾ ਹੈ ਕਿ ਸਾਡੇ ਕਿਹੜੇ ਕਿਹੜੇ ਬਾਜ਼ਾਰ, ਕਿਹੜੀਆਂ ਕਿਹੜੀਆਂ ਸੜਕਾਂ 'ਤੇ ਟੂਰਿਸਟ ਜ਼ਿਆਦਾ ਜਾਂਦੇ ਨੇ। ਸੋ ਰੈਦਰ ਦੈਨ ਆਪਾਂ ਹਰ ਇੰਡੀਵਿਜੂਅਲੀ ਡਿਪਾਰਟਮੈਂਟ ਨੂੰ ਕਰੀਏ, ਅਸੀਂ ਸਫਾਈ ਨੂੰ ਲੈ ਕੇ ਟ੍ਰੈਫਿਕ ਐਂਡ ਕਾਰਪੋਰੇਸ਼ਨ, ਸੋ ਇਹਨਾਂ ਦੇ ਨਾਲ ਇੱਕ ਸਾਂਝੇ ਤੌਰ 'ਤੇ we are making a plan ਤਾਂ ਜੋ ਇਹਨਾਂ ਦੀ ਸਫਾਈ ਪਲੱਸ ਟ੍ਰੈਫਿਕ ਮੈਨੇਜਮੈਂਟ ਦੋਹੇ ਚੀਜ਼ਾਂ ਹੋ ਸਕੇ। ਸਾਨੂੰ ਸਾਡੀ ਕੋਸ਼ਿਸ਼ ਰਹੇਗੀ ਕਿ ਕੰਜੈਸ਼ਨ ਵੀ ਦੂਰ ਹੋਵੇ and at the same time ਜਿਹੜੇ ਸ਼ਹਿਰ ਦਾ ਉਹ ਏਰੀਆ ਜਿਹੜਾ ਖਾਸ ਕਰਕੇ ਧਾਰਮਿਕ ਸਥਾਨਾਂ ਵਾਲਾ ਏਰੀਆ ਹੈ, ਉਸ ਦੀ ਸਫਾਈ ਲਾਜ਼ਮੀ, because ਉਹਨਾਂ ਰਸਤਿਆਂ ਦੇ ਉੱਪਰ ਹੀ ਤੀਰਥ ਯਾਤਰੀ ਜ਼ਿਆਦਾਤਰ ਪੈਦਲ ਚੱਲਦੇ ਨੇ। ਸੋ ਉਹਨਾਂ ਦੀ ਸਫਾਈ ਅਸੀਂ ਇਨਸ਼ੋਰ ਕਰਾਂਗੇ twenty four seven.
Thank you.
ਇਹ ਸਰ ਹੁਣ ਦਾ ਹੁਣ ਦਾ ਨਹੀਂ ਮੁੱਦਾ ਸਰ, ਬੜੇ ਸਾਲਾਂ ਤੋਂ ਮੁੱਦਾ।
ਸਟਾਰਟ.
ਹਾਂਜੀ ਸਰ।
ਸੋ ਸਭ ਤੋਂ ਪਹਿਲਾਂ ਜੀ ਮੈਂ ਸਾਰੇ ਪੱਤਰਕਾਰ ਭਾਈ ਭੈਣ ਜੋ ਵੱਖ-ਵੱਖ ਅਖਬਾਰਾਂ ਤੋਂ, ਚੈਨਲਸ ਤੋਂ ਅੱਜ ਇੱਥੇ ਆਏ ਹਨ, ਮੈਂ ਜੀ ਆਇਆਂ ਆਖਦਾ ਹਾਂ। ਸੋ ਮੈਨੂੰ ਤਕਰੀਬਨ ਦੋ ਹਫ਼ਤੇ ਦੇ ਕਰੀਬ ਹੋ ਗਿਆ ਜੁਆਇਨ ਕੀਤੇ ਹੋਏ। ਇਸ ਸਮੇਂ ਦੌਰਾਨ ਵੱਖ-ਵੱਖ ਕਾਰਜਾਂ ਵਿੱਚ ਬਿਜ਼ੀ ਰਹੇ, ਇਸ ਕਰਕੇ ਆਪਣੀ ਮੀਟਿੰਗ ਲਗਾਤਾਰ ਅੱਗੇ ਪੈਂਦੀ ਰਹੀ। ਸੋ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਿਸ ਤਰ੍ਹਾਂ ਪਹਿਲਾਂ ਤੋਂ ਹੀ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਖ-ਵੱਖ ਖੇਤਰਾਂ ਨੂੰ ਕਵਰ ਕਰਦੇ ਹੋ, ਕੋਈ ਵੀ ਇਸ਼ੂ ਹੋਵੇ ਸਾਡਾ ਪੱਖ ਜਾਣਦੇ ਹੋ, ਅਸੀਂ ਜੋ ਇਹ ਪਰੰਪਰਾ ਹੈ ਉਹ ਉਸ ਨੂੰ ਅੱਗੇ ਲੈ ਕੇ ਚੱਲਾਂਗੇ ਤੇ ਆਸ ਕਰਦੇ ਹਾਂ ਕਿ ਪ੍ਰੈਸ ਵੱਲੋਂ, ਮੀਡੀਆ ਵੱਲੋਂ ਸਾਨੂੰ ਪ੍ਰਸ਼ਾਸਨ ਦੇ ਵਿੱਚ ਪੂਰਾ ਸਹਿਯੋਗ ਮਿਲਦਾ ਰਹੇ। ਬਾਕੀ ਸਾਡੀ ਅਵੇਲੇਬਿਲਿਟੀ ਹਮੇਸ਼ਾ ਰਹੇਗੀ। ਕਿਸੇ ਵੇਲੇ ਕੋਈ ਇਸ਼ੂ ਹੋਵੇ, ਕੋਈ ਚੀਜ਼ ਤੁਹਾਡੇ ਧਿਆਨ 'ਚ ਆਵੇ, ਅਸੀਂ ਉਸ ਨੂੰ ਹਮੇਸ਼ਾ ਹੀ ਉਸ ਦੀ ਪੋਜ਼ੀਟਿਵ ਸਾਈਡ ਦੇਖੀ ਦੀ ਹੈ ਕਿ ਕੋਈ ਅਜਿਹੀ ਚੀਜ਼ ਜਿਹੜੀ ਸਾਡੇ ਸਾਡੇ ਕੋਲੋਂ ਮਿਸ ਹੋ ਗਈ ਜਾਂ ਅਸੀਂ ਉਸ ਦੇ ਉੱਪਰ ਪੂਰੀ ਤਰ੍ਹਾਂ ਧਿਆਨ ਨਹੀਂ ਦੇ ਪਾਏ, ਤੁਸੀਂ ਸਾਡੇ ਧਿਆਨ 'ਚ ਲਿਆਂਦੀ। ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਉਸ ਨੂੰ ਉਸ ਦੇ ਉੱਪਰ ਐਕਟ ਅਪੋਨ ਕਰੀਏ ਐਂਡ ਉਸ ਨੂੰ ਜੋ ਵੀ ਉਸ ਦਾ ਲੌਜੀਕਲ ਕਨਕਲੂਜਨ ਹੈ ਉੱਥੇ ਤੱਕ ਲੈ ਕੇ ਜਾਈਏ। ਸੋ ਕੰਮ ਕਰਦੇ ਕਈ ਵਾਰੀ ਦੇਰ ਹੋ ਸਕਦੀ ਹੈ, ਬਟ ਸਾਡੀਆਂ ਜੋ ਇੰਟੈਂਸ਼ਨਸ ਨੇ ਉਹ ਕਲੀਅਰ ਨੇ, ਜੋ ਸਹੀ ਹੈ ਵੀ ਸਟੈਂਡ ਵਿਦ it. ਬਾਕੀ ਮੇਰਾ ਆਫਿਸ, ਅਸੀਂ ਸਾਰੇ ਹਮੇਸ਼ਾ ਹਾਜ਼ਰ ਹਾਂ। ਤੁਸੀਂ ਜਦੋਂ ਵੀ ਆਉਣਾ, ਜੀ ਆਇਆਂ ਨੂੰ, ਤੁਹਾਨੂੰ ਸਾਡੇ ਵੱਲੋਂ ਪੂਰਾ ਸਹਿਯੋਗ ਮਿਲੇਗਾ। ਤੇ ਸਿਮਿਲਰਲੀ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਇਸ ਦੀਆਂ ਈਵੈਂਟਸ ਨੂੰ, ਇਸ ਦੀਆਂ ਜੋ ਵੱਖ-ਵੱਖ ਪ੍ਰੋਗਰਾਮਸ ਹਨ, ਯੋਜਨਾਵਾਂ ਹਨ, ਉਹਨਾਂ ਨੂੰ ਉਹਨਾਂ ਦੀ ਕਵਰੇਜ ਵਿੱਚ ਸਾਨੂੰ ਸਹਿਯੋਗ ਦਿਓ। ਸੋ ਮੈਂ ਇਸ ਦੇ ਨਾਲ ਹੀ ਇਸ ਪਲੈਟਫਾਰਮ ਤੋਂ ਇਹ ਵੀ ਚੀਜ਼ ਸ਼ੇਅਰ ਕਰਨੀ ਚਾਹੁੰਦਾ ਹਾਂ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵਾਂ ਸ਼ਹੀਦੀ ਸਾਲ ਚੱਲ ਰਿਹਾ ਹੈ। ਉਸ ਸੰਬੰਧ ਵਿੱਚ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਪ੍ਰੋਗਰਾਮ ਉਲੀਕੇ ਗਏ ਹਨ। ਸੋ ਉਹਨਾਂ ਪ੍ਰੋਗਰਾਮਾਂ ਦੀ ਲੜੀ ਤਹਿਤ ਹੀ ਕੱਲ੍ਹ ਇੱਕ light and sound show Ranjit Avenue ਜੋ ਦੁਸਹਿਰਾ ਗਰਾਊਂਡ ਹੈ ਉੱਥੇ, ਤੁਸੀਂ ਖੁਦ ਸਾਰੇ ਆਓ, we invite you and at the same time ਅਸੀਂ ਤੁਹਾਡੇ ਮਾਧਿਅਮ ਰਾਹੀਂ ਅੰਮ੍ਰਿਤਸਰ ਵਾਸੀਆਂ ਨੂੰ, ਅੰਮ੍ਰਿਤਸਰ ਜ਼ਿਲ੍ਹਾ ਦੇ ਸਮੂਹ ਵਾਸੀਆਂ ਨੂੰ ਇਸ ਲਾਈਟ ਐਂਡ ਸਾਊਂਡ ਸ਼ੋਅ ਵਿੱਚ ਆਉਣ ਲਈ ਸੱਦਾ ਵੀ ਦਿੰਦੇ ਹਾਂ, ਤਾਂ ਜੋ ਉਹ ਜੋ ਇਹ ਸ਼ੋਅ ਹੈ ਇਹ ਤੁਹਾਡੇ ਵਾਸਤੇ ਹੈ। ਉਸ ਇਸ ਸ਼ੋਅ ਦੇ ਵਿੱਚ ਗੁਰੂ ਸਾਹਿਬ ਦੀ ਜੀਵਨੀ ਅਤੇ ਉਹਨਾਂ ਦੀ ਸ਼ਹਾਦਤ ਨੂੰ ਦਿਖਾਇਆ ਜਾਏਗਾ। ਸੋ ਆਪਾਂ ਸਾਰੇ ਉੱਥੇ ਪਹੁੰਚ ਕੇ ਇਸ ਨੂੰ ਦੇਖੀਏ ਐਂਡ ਇਸ ਤੋਂ ਸਿੱਖਿਆ ਆਪ ਵੀ ਲਈਏ ਤੇ ਅਗਾਂਹ ਵੀ ਕੈਰੀ ਫਾਰਵਰਡ ਕਰੀਏ। ਠੀਕ ਹੈ। ਹੁਣ ਜੇਕਰ ਕਿਸੇ ਮੇਰੇ ਵੀਰ ਭਾਈ ਦਾ ਕੋਈ